ਨਾ ਤਾਂ ਅਕਾਲੀ ਦਲ ਆਪਣੇ ਆਪ ਦੇ ਵਿੱਚ ਸੰਪੂਰਨ ਪੰਥ ਹੈ ਤੇ ਨਾ ਦਮਦਮੀ ਟਕਸਾਲ ਹੈ। ਕੁਰਬਾਨੀ ਕਿਸੇ ਦੀ ਬਹੁਤ ਵੱਡੀ ਹੋ ਸਕਦੀ ਤੇ ਕੁਰਬਾਨੀਆਂ ਨਾਲ ਤੇ ਪੰਜਾਬ ਭਰਿਆ ਪਿਆ। ਪੰਥ ਇਹ ਸੋਚ ਰਿਹਾ ਕਿ ਇਹਨਾਂ ਦੋਨਾਂ ਦੀ ਲੜਾਈ ਦੇ ਵਿੱਚ ਜੇ ਉੱਥੇ ਟਕਰਾਅ ਹੁੰਦਾ, ਜਿਸਮਾਨੀ ਟਕਰਾਅ ਦੀ ਗੱਲ ਕਰ ਰਿਹਾ, ਜੇ ਜਿਸਮਾਨੀ ਟਕਰਾਅ ਹੁੰਦਾ, ਪੂਰੀ ਦੁਨੀਆ ਦੇ ਵਿੱਚ ਸਿੱਖ ਨੇਸ਼ਨ ਦਾ ਜਿਹੜਾ ਅਕਸ ਹੈ ਉਹ ਖਰਾਬ ਜਾਏਗਾ।
6 ਜੂਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਸੰਦੇਸ਼ ਨਾ ਦੇਣ ਲਈ ਦਮਦਮੀ ਟਕਸਾਲ ਮੁਖੀ ਬਾਬਾ ਹਰਨਾਮ ਸਿੰਘ ਖ਼ਾਲਸਾ ਦੇ ਬਿਆਨ ਤੇ ਸਿੱਖ ਜਥੇਬੰਦੀ ਦਲ ਖ਼ਾਲਸਾ ਦਾ ਬਿਆਨ ਆਇਆ ਹੈ। ਜਥੇਬੰਦੀ ਦੇ ਆਗੂ ਕੰਵਰਪਾਲ ਸਿੰਘ ਨੇ ਕਿਹਾ ਕਿ ਬਾਬਾ ਹਰਨਾਮ ਸਿੰਘ ਦੇ ਇਸ ਬਿਆਨ ਦੀ ਲੰਮੇ ਸਮੇਂ ਤੋਂ ਉਡੀਕ ਕੀਤੀ ਜਾ ਰਹੀ ਸੀ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋਣ ਤੋਂ ਬਾਅਦ ਬਾਬਾ ਹਰਨਾਮ ਸਿੰਘ ਅਤੇ ਸ਼੍ਰੋਮਣੀ ਅਕਾਲੀ ਦਲ ਵਿਚਕਾਰ ਰਿਸ਼ਤੇ ਵਿਗੜੇ, ਜਿਸ ਤੋਂ ਬਾਅਦ ਇਹ ਦੋਵੇਂ ਇੱਕ ਦੂਜੇ ਦੇ ਸਾਹਮਣੇ ਖੜ੍ਹੇ ਹੋ ਗਏ। ਜਥੇਦਾਰ ਗੜਗੱਜ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਸ਼੍ਰੋਮਣੀ ਕਮੇਟੀ ਨੇ ਲਾਇਆ ਹੈ, ਜੋ ਸਿੱਧੇ ਤੌਰ ਤੇ ਅਕਾਲੀ ਦਲ ਦੇ ਫੈਸਲੇ ਅਨੁਸਾਰ ਚੱਲ ਰਹੀ ਹੈ। ਹੁਣ ਜਦੋਂ ਬਾਬਾ ਹਰਨਾਮ ਸਿੰਘ ਨੂੰ ਮੌਕਾ ਮਿਲਿਆ ਤਾਂ ਉਹ ਕਹਿ ਰਹੇ ਹਨ ਕਿ ਉਹ ਕੁਲਦੀਪ ਸਿੰਘ ਗੜਗੱਜ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੰਦੇਸ਼ ਨਹੀਂ ਦੇਣ ਦੇਣਗੇ।
ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਦਾ ਬਿਆਨ ਹੈ, ਇਹ ਆਉਣਾ ਸੀਗਾ। ਲੰਮੇ ਸਮੇਂ ਤੋਂ ਇਸ ਬਿਆਨ ਦੀ ਉਡੀਕ ਕੀਤੀ ਜਾ ਰਹੀ ਸੀ। ਬਾਬਾ ਹਰਨਾਮ ਸਿੰਘ ਨੂੰ ਬੜੇ ਲੰਮੇ ਸਮੇਂ ਤੋਂ ਅਕਾਲੀ ਦਲ ਦੇ ਨਾਲ ਜਦੋਂ ਤੋਂ ਅੱਡ ਹੋਏ ਨੇ, ਜਦੋਂ ਤੋਂ ਇਹਨਾਂ ਦੇ ਰਿਸ਼ਤੇ ਟੁੱਟੇ ਨੇ, ਇੱਕ ਦੂਜੇ ਨੂੰ ਸ਼ੈਡੋ ਬਾਕਸਿੰਗ ਕਰ ਰਹੇ ਸੀ, ਇੱਕ ਦੂਜੇ ਨੂੰ ਠਿੱਪੀ ਲਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਸੀਗੀਆਂ। ਹੁਣ ਦੋਵੇਂ ਅਲੱਗ ਹੋ ਗਏ, ਬਾਬਾ ਜੀ ਚਲੇ ਗਏ ਬੀਜੇਪੀ ਦੇ ਨੇੜੇ। ਅਕਾਲੀ ਦਲ ਨੂੰ ਇਹਦੀ ਤਕਲੀਫ ਹੈ। ਅਕਾਲੀ ਦਲ ਦੇ IT cell ਨੇ ਬਾਬਾ ਜੀ ਦੇ ਖਿਲਾਫ ਬਹੁਤ ਭੰਡੀ ਪ੍ਰਚਾਰ ਵੀ ਇਸ ਗੱਲ ਦਾ ਕੀਤਾ। ਹੁਣ ਉਸ ਤੋਂ ਬਾਅਦ ਅਕਾਲੀ ਦਲ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਨਵੇਂ ਨਿਯੁਕਤ ਜਿਹੜੇ ਗਿਆਨੀ ਕੁਲਦੀਪ ਸਿੰਘ ਨੇ, ਉਹਨਾਂ ਰਾਹੀਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਵਾਪਸੀ ਕਰਵਾ ਲਈ। ਹੁਣ ਇਹ ਗੱਲ ਤੇ ਬਾਬਾ ਜੀ ਉਡੀਕਦੇ ਪਏ ਸੀ ਵੀ ਮੇਰੇ ਪੈਰਾਂ ਹੇਠ ਬਟੇਰ ਕਦੋਂ ਆਏਗਾ, ਜਦੋਂ ਮੈਂ ਬੜਕ ਮਾਰ ਕੇ ਇਹਨਾਂ ਨੂੰ ਭੜਥੂ ਪਾਵਾਂਗਾ। ਉਹ ਬਾਬਾ ਜੀ ਨੇ ਆਪਣਾ ਬੜਕ ਮਾਰ ਕੇ ਭੜਥੂ ਪਾ ਦਿੱਤਾ। ਦੋ ਭਾਈਵਾਲ ਇਕੱਠੇ ਸੀ, ਬੜਾ ਪਿਆਰ ਸੀ, ਬਾਬਾ ਜੀ ਦੇ ਅਰਦਾਸਾਂ ਕਰਦੇ ਸੀ ਉਹਨਾਂ ਦੀਆਂ ਸਰਕਾਰ ਜਿਉਂਦੀ ਜਾਗਦੀ ਰਵੇ, ਤੇ ਜਦੋਂ ਵੀ ਸਰਕਾਰ ਆਉਣੀ ਹੁੰਦੀ ਸੀ ਤੇ ਬਾਬਾ ਜੀ ਦੀਆਂ ਅਰਦਾਸਾਂ ਹੀ ਉਹਨਾਂ ਦੇ ਹੱਕ 'ਚ ਹੁੰਦੀਆਂ ਸੀਗੀਆਂ। ਬਾਬਾ ਜੀ ਨੇ ਦੇਖੋ ਜਿਹੜਾ ਸ਼ਹੀਦੀ ਮੈਮੋਰੀਅਲ ਬਣਾਇਆ, ਉਹ ਸਤਿਕਾਰ ਵੀ ਬਹੁਤ ਖੱਟਿਆ ਔਰ ਉਹਨਾਂ ਨੂੰ ਆਦਰ ਮਿਲਿਆ। ਬਟ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਉਹ ਅਕਾਲੀ ਦਲ ਦੇ ਲਈ ਉਹ ਗੁਣਗਾਨ ਕਰਨ ਲੱਗ ਪਏ, ਜਿਸ ਤਰ੍ਹਾਂ ਜਿਹੜੇ ਜਥੇਦਾਰਾਂ ਨੂੰ ਕੌਮ ਰੱਦ ਕਰਦੀ ਸੀ, ਗਿਆਨੀ ਗੁਰਬਚਨ ਸਿੰਘ ਨੂੰ ਰੱਦ ਕੀਤਾ, ਉਸ ਤੋਂ ਬਾਅਦ ਰੱਦ ਕੀਤਾ, ਉਦੋਂ ਬਾਬਾ ਜੀ ਉਹਨਾਂ ਨਾਲ ਖੜ੍ਹੇ ਰਹੇ, ਉਹਨਾਂ ਦੇ ਹੱਕ ਵਿੱਚ ਖੜ੍ਹੇ ਰਹੇ, ਆਪਣੇ ਪ੍ਰੋਗਰਾਮਾਂ 'ਤੇ ਗਿਆਨੀ ਗੁਰਬਚਨ ਸਿੰਘ ਨੂੰ ਬੁਲਾਉਂਦੇ ਰਹੇ। ਐਂਡ ਮੇਰੇ ਖਿਆਲ ਜਦੋਂ ਸਾਬਕਾ ਜਥੇਦਾਰ ਬਣ ਗਿਆ ਉਦੋਂ ਵੀ ਉਹ ਦਮਦਮੀ ਟਕਸਾਲ ਦੇ ਪ੍ਰੋਗਰਾਮਾਂ, ਪੰਥ ਨੂੰ ਬੁਲਾਉਣਾ ਤੇ ਬਾਬਾ ਜੀ ਭੁੱਲ ਸਕੇ, ਪਰ ਗਿਆਨੀ ਗੁਰਬਚਨ ਸਿੰਘ ਨੂੰ ਬੁਲਾਉਣਾ ਨਹੀਂ ਭੁੱਲੇ ਕਦੀ। ਸੋ ਇਹ ਬੜੀ ਇੱਕ ਸਾਂਝ ਸੀ ਦੋਨਾਂ ਦੀ। ਟਿਕਲ ਸਾਂਝ ਟੁੱਟੀ ਬੀਜੇਪੀ ਦੀ ਅਕਾਲੀ ਦਲ ਨਾਲੋਂ। ਹੁਣ ਬੀਜੇਪੀ ਦਾ ਵੀ ਇੱਕ ਖੁਰਾਫਾਤੀ ਦਿਮਾਗ ਹੈ, ਸਟੇਟ ਹੈ, ਡੀਪ ਸਟੇਟ ਉਹਦੇ ਕੋਲ ਹੈ। ਹੁਣ ਉਹਨਾਂ ਨੇ ਵੀ ਤਾਂ ਕੁਛ ਨਾ ਕੁਛ ਅਕਾਲੀ ਦਲ, ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਦੇ ਵਿੱਚ ਕੋਈ ਗੜਬੜ ਕਰਾਉਣੀ ਸੀਗੀ। ਉਹ ਵੀ ਆਪਣੀ ਦੇਖ ਰਹੇ ਸੀ ਕਿ ਕਦੋਂ ਸਾਨੂੰ ਮੌਕਾ ਮਿਲੇ। ਬਾਬਾ ਜੀ ਨੂੰ ਆਪਣਾ ਗੁੱਸਾ ਸੀਗਾ ਕਿ ਇਹ ਮੈਨੂੰ ਹਰ ਗੱਲ ਤੇ ਟਿੱਚ ਕਰ ਰਹੇ ਨੇ, ਮੈਨੂੰ ਮਤਲਬ ਦਮਦਮੀ ਟਕਸਾਲ ਨੂੰ ਅੱਜ ਤੱਕ ਪੁੱਛਿਆ ਜਾਂਦਾ ਸੀ ਜਦੋਂ ਤਖਤਾਂ ਦੇ ਜਥੇਦਾਰ ਲਾਏ ਜਾਂਦੇ ਸੀ। ਹੁਣ ਪਹਿਲੀ ਵਾਰ ਹੋਇਆ ਕਿ ਉਹਨਾਂ ਨੂੰ ਪੁੱਛਿਆ ਨਹੀਂ ਗਿਆ।
ਹੁਣ ਇੱਕ ਦੂਜੇ ਨੂੰ ਟਿੱਚ ਕਰ ਰਹੇ ਸੀ, ਇੱਕ ਦੂਜੇ ਨੂੰ ਮਤਲਬ ਜਿਵੇਂ ਮੈਂ ਪਹਿਲਾਂ ਕਿਹਾ, ਸ਼ੈਡੋ ਬਾਕਸਿੰਗ ਦਾ ਇਹੀ ਅਰਥ ਹੁੰਦਾ ਹੈ ਕਿ ਇੱਕ ਦੂਸਰੇ ਨੂੰ ਤੁਸੀਂ ਟੌਂਟ ਕਰ ਰਹੇ ਹੋ, ਕਦੀ ਕਦੀ ਬਾਬੇ ਦੀਆਂ, ਕਦੀ ਪੋਤੇ ਦੀਆਂ, ਇਹ ਚੱਲਦਾ ਪਿਆ ਸੀਗਾ। ਹੁਣ ਜਦੋਂ ਬਾਬਾ ਜੀ ਕੋਲ ਮੌਕਾ ਆ ਗਿਆ, ਉਹਨਾਂ ਨੇ ਵੀ ਬੜਕ ਮਾਰਤੀ ਵੀ ਚਲੋ ਫਿਰ ਗਿਆਨੀ ਜਿਹੜੇ ਕੁਲਦੀਪ ਸਿੰਘ ਨੇ, ਅਸੀਂ ਉਹਨਾਂ ਨੂੰ ਸੰਦੇਸ਼ ਨਹੀਂ ਦੇਣ ਦਿਆਂਗੇ।
ਉਹਨਾਂ ਕਿਹਾ ਕਿ ਇਸ ਸਾਰੇ ਮਸਲੇ ਵਿੱਚ ਸਿੱਖ ਕੌਮ ਕਿੱਥੇ ਖੜ੍ਹੀ ਹੈ? ਨਾ ਤਾਂ ਸ਼੍ਰੋਮਣੀ ਅਕਾਲੀ ਦਲ ਸੰਪੂਰਨ ਪੰਥ ਹੈ ਤੇ ਨਾ ਹੀ ਦਮਦਮੀ ਟਕਸਾਲ। ਕਿਸੇ ਦੀਆਂ ਕੁਰਬਾਨੀਆਂ ਵੱਡੀਆਂ ਹੋ ਸਕਦੀਆਂ ਹਨ, ਪਰ ਕੁਰਬਾਨੀਆਂ ਨਾਲ ਤਾਂ ਪੰਜਾਬ ਭਰਿਆ ਪਿਆ ਹੈ।
ਬਟ ਹੁਣ ਇਹਦੇ ਵਿੱਚ ਕੌਮ ਕਿੱਥੇ ਖੜ੍ਹੀ ਹੈ, ਖਾਲਸਾ ਪੰਥ ਕਿੱਥੇ ਖੜ੍ਹਾ? ਨਾ ਤਾਂ ਅਕਾਲੀ ਦਲ ਆਪਣੇ ਆਪ ਦੇ ਵਿੱਚ ਸੰਪੂਰਨ ਪੰਥ ਹੈ ਤੇ ਨਾ ਦਮਦਮੀ ਟਕਸਾਲ ਹੈ। ਕੁਰਬਾਨੀ ਕਿਸੇ ਦੀ ਬਹੁਤ ਵੱਡੀ ਹੋ ਸਕਦੀ ਤੇ ਕੁਰਬਾਨੀਆਂ ਨਾਲ ਤੇ ਪੰਜਾਬ ਭਰਿਆ ਪਿਆ। ਤੁਸੀਂ ਪਿੰਡਾਂ 'ਚ ਜਾਓ, ਘਰ ਘਰ ਜਾਓ, ਦਮਦਮੀ ਟਕਸਾਲ, ਅਖੰਡ ਕੀਰਤਨੀ ਜਥਾ, ਇਹਨਾਂ ਦੋਵਾਂ ਸੰਪਰਦਾਵਾਂ ਤੋਂ ਇਲਾਵਾ ਵੀ ਬਹੁਤ ਸਾਰੇ ਲੋਕਾਂ ਦੀਆਂ ਕੁਰਬਾਨੀਆਂ ਨੇ, ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ, ਮਾਰਾਂ ਖਾਧੀਆਂ, ਜਿਹੜੇ ਅੱਜ ਵੀ ਜੇਲ੍ਹਾਂ ਦੇ ਵਿੱਚ ਨੇ, ਉਹ ਸਾਰਿਆਂ ਦੀ ਇੱਥੇ ਭਰਮਾਰ ਹੈ। ਬਟ ਗੱਲ ਇਹ ਹੈ ਕਿ ਪੰਥ ਸੰਪੂਰਨ ਕੋਈ ਵੀ ਨਹੀਂ ਹੈ। ਪੰਥ ਬਹੁਤ ਵਿਸ਼ਾਲ ਹੈ, ਬਹੁਤ ਵੱਡਾ ਹੈ ਔਰ ਉਹਦੇ ਵਿੱਚ ਸੈਂਕੜੇ ਜਥੇਬੰਦੀਆਂ, ਸੰਸਥਾਵਾਂ, ਸੰਪਰਦਾਵਾਂ, ਨਿਹੰਗ ਜਥੇਬੰਦੀਆਂ, ਜੁਝਾਰੂ ਜਥੇਬੰਦੀਆਂ ਆਉਂਦੀਆਂ ਨੇ।
ਉਹਨਾਂ ਕਿਹਾ ਕਿ ਇਹਨਾਂ ਦੋਵਾਂ ਧਿਰਾਂ ਵਿਚਾਲੇ ਪੰਥ ਸੋਚਦਾ ਹੈ ਕਿ ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਕੋਈ ਟਕਰਾਅ ਹੁੰਦਾ ਹੈ ਤਾਂ ਪੂਰੀ ਦੁਨੀਆ ਵਿੱਚ ਸਿੱਖਾਂ ਦੇ ਅਕਸ ਨੂੰ ਢਾਹ ਲੱਗੇਗੀ।
ਪੰਥ ਇਸ ਵੇਲੇ ਕੀ ਸੋਚ ਰਿਹਾ? ਪੰਥ ਇਹ ਸੋਚ ਰਿਹਾ ਕਿ ਇਹਨਾਂ ਦੋਨਾਂ ਦੀ ਲੜਾਈ ਦੇ ਵਿੱਚ ਜੇ ਉੱਥੇ ਟਕਰਾਅ ਹੁੰਦਾ, ਜਿਸਮਾਨੀ ਟਕਰਾਅ ਦੀ ਗੱਲ ਕਰ ਰਿਹਾ, ਜੇ ਜਿਸਮਾਨੀ ਟਕਰਾਅ ਹੁੰਦਾ, ਪੂਰੀ ਦੁਨੀਆ ਦੇ ਵਿੱਚ ਸਿੱਖ ਨੇਸ਼ਨ ਦਾ ਜਿਹੜਾ ਅਕਸ ਹੈ ਉਹ ਖਰਾਬ ਜਾਏਗਾ।
ਉਹਨਾਂ ਕਿਹਾ ਕਿ ਅਸੀਂ ਸਾਰੇ ਸਾਲ ਭਰ ਆਪੋ ਆਪਣੀ ਵਿਚਾਰਧਾਰਾ ਅਨੁਸਾਰ ਕੰਮ ਕਰਦੇ ਹਾਂ ਤੇ ਇੱਕ ਦਿਨ ਹੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਇਕੱਠੇ ਹੋ ਕੇ ਦਿੱਲੀ ਨੂੰ ਲਲਕਾਰਦੇ ਹਾਂ ਤੇ ਉਹਨੂੰ ਦੱਸਦੇ ਹਾਂ ਕਿ ਤੇਰਾ ਜ਼ੁਲਮ ਭੁੱਲਿਆ ਨਹੀਂ ਅਤੇ ਅੱਗੋਂ ਆਪਣੇ ਆਜ਼ਾਦ ਰਾਜ ਲਈ ਸੰਘਰਸ਼ ਦੀ ਲੜਾਈ ਲੜਦੇ ਰਹਾਂਗੇ।
365 ਦਿਨ ਦੇ ਵਿੱਚ 364 ਦਿਨ ਅਸੀਂ ਆਪਣੀ ਆਪਣੀ ਆਈਡੀਓਲੋਜੀ ਔਰ ਆਪਣੀ ਆਪਣੀ ਰਾਜਨੀਤੀ ਅਨੁਸਾਰ ਆਪਣਾ ਕੰਮ ਕਰਦੇ ਹਾਂ। ਇੱਕ ਦਿਨ ਅਸੀਂ ਇਕੱਠੇ ਹੁੰਦੇ ਹਾਂ ਤੇ ਦਿੱਲੀ ਨੂੰ ਵੰਗਾਰਦੇ ਹਾਂ, ਦਿੱਲੀ ਨੂੰ ਦੱਸਦੇ ਹਾਂ ਤੇਰਾ ਕਹਿਰ ਵੀ ਨਹੀਂ ਭੁੱਲਿਆ, ਔਰ ਉਸ ਕਹਿਰ ਚੋਂ, ਉਸ ਜ਼ੁਲਮਾਂ ਚੋਂ ਨਿਕਲਿਆ ਹੋਇਆ ਸੰਘਰਸ਼ ਜਾਰੀ ਹੈ। ਔਰ ਜਿਹੜੇ ਸ਼ਹੀਦ ਹੋਏ ਨੇ ਇਸ ਪਾਵਨ ਧਰਤੀ ਤੇ, ਜਿਹੜੀ ਉਹਨਾਂ ਦੀ ਸੋਚ ਸੀ, ਉਸ ਸੋਚ ਅਨੁਸਾਰ ਅਸੀਂ ਆਪਣਾ ਮੁਲਕ ਸਿਰਜਣਾ।